ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਇੱਥੇ ਆਏ ਹੋਏ ਸਾਰੇ ਹੀ ਮਨੁੱਖੀ ਅਧਿਕਾਰ ਮੰਚ ਦੇ ਸ਼ੁਭ ਚਿੰਤਕ ਔਰ ਭਲਾ ਚਾਹੁਣ ਵਾਲੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰਾਂ ਦਾ ਸਵਾਗਤ ਹੈ। ਖੇੜਾ ਸਰ ਦਾ, ਮੈਡਮ ਦਾ ਬਹੁਤ ਬਹੁਤ ਸਵਾਗਤ ਹੈ। ਆਪਾਂ ਔਰਤ ਦੀ ਗੱਲ ਕਰਦੇ ਹਾਂ, ਪਰ ਸਮਾਜ ਔਰਤ ਤੋਂ ਬਿਨਾਂ ਸੁਪਨਾ ਹੈ। ਜੇ ਸਾਡੀ ਮਾਂ ਨਾ ਹੁੰਦੀ ਤਾਂ ਅਸੀਂ ਨਾ ਹੁੰਦੇ। ਦੁਨੀਆ ਵਿੱਚ ਇੰਗਲੈਂਡ 'ਚ ਪਹਿਲੀ ਵਾਰੀ ਜਦੋਂ ਔਰਤ ਨੂੰ ਵੋਟਾਂ ਦਾ ਅਧਿਕਾਰ ਮਿਲਿਆ, ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਔਰਤ ਨੂੰ ਅਧਿਕਾਰ ਦੇਵਾਂਗੇ, ਤਾਂ ਜਿਹੜੇ ਬੰਦੇ ਨੇ ਸਿਰਫ ਇਹ ਅਨਾਉਂਸ ਕੀਤਾ ਸੀ, ਉਸ ਬੰਦੇ ਦੀ ਸਰਕਾਰ ਬਣ ਗਈ ਸੀ। ਤਾਂ ਘਰ ਦੀ ਸਰਕਾਰ ਹੈ ਜਿਹੜੀ, ਉਹ ਔਰਤ ਤੋਂ ਬਿਨਾਂ ਨਹੀਂ ਚੱਲਦੀ। ਕੋਈ ਵੀ ਇਨਸਾਨ ਹੈ, ਜੇ ਕੋਈ ਹੀਰੋ ਹੈ, ਤਾਂ ਉਹਦੇ ਪਿੱਛੇ ਹੀਰੋਇਨ ਹੈ ਜਿਹੜੀ, ਉਹ ਸਾਡੀ ਮਾਂ, ਭੈਣ, ਅਸੀਂ ਆਪ, ਸਾਡੇ ਬੱਚੇ ਜਿਹੜੇ ਕਿ ਫੀਮੇਲ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਾਕੀ ਸਮਾਜ ਵਿੱਚ ਜਦੋਂ ਵੀ ਅਸੀਂ, ਚਾਹੇ ਮੈਂ ਐਜ਼ ਐਨ ਐਡਵੋਕੇਟ ਹਾਂ, ਇੱਕ ਟੀਚਰ ਹੈ, ਟੀਚਰ ਤਾਂ ਸਾਰੀਆਂ ਮਾਵਾਂ ਹੀ ਹੁੰਦੀਆਂ ਨੇ, ਸਾਰੀਆਂ ਭੈਣਾਂ ਵੀ ਹੁੰਦੀਆਂ ਨੇ, ਛੋਟੇ ਭੈਣ ਭਾਈਆਂ ਨੂੰ ਪੜ੍ਹਾਉਂਦੀਆਂ ਨੇ, ਤੇ ਸਾਰੇ ਸਮਾਜ ਦੀਆਂ ਉਹ ਔਰਤਾਂ ਨੂੰ ਸਲੂਟ ਕਰਦੀ ਹਾਂ ਆਪਣੇ ਵੱਲੋਂ, ਜਿਹੜੀਆਂ ਆਪਣੀ ਘਰਸਤੀ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕਰਦੀਆਂ ਨੇ। ਆਲਦੋ ਘਰਸਤੀ ਚੋਂ ਤੁਸੀਂ ਕਿਸੇ ਅੱਛੇ ਇਨਸਾਨ ਨੂੰ ਜਨਮ ਦੇ ਕੇ ਇੱਕ ਵਧੀਆ ਕਾਬਿਲ ਇਨਸਾਨ ਬਣਾਉਂਦੇ, ਉਹ ਵੀ ਤੁਹਾਡੀ ਜਿੱਤ ਹੈ। ਅਗਲਾ ਕਹਿੰਦਾ ਮਾਂ ਦਾ ਪੁੱਤ ਨਹੀਂ ਹੋਏਗਾ, ਤਾਂ ਮਾਂ ਹਰ ਪਹਿਲੂ ਦੇ ਅੱਗੇ ਹੈ। ਨੈਪੋਲੀਅਨ ਬੋਨਾਪਾਰਟ ਨੇ ਕਿਹਾ ਸੀ ਵੀ ਤੁਸੀਂ ਮੈਨੂੰ ਇੱਕ ਅੱਛੀ ਮਾਂ ਦਿਓ, ਮੈਂ ਤੁਹਾਨੂੰ ਅੱਛੀ ਨੇਸ਼ਨ ਦੇਵਾਂਗਾ। ਲੱਖਾਂ ਹੀ ਐਗਜ਼ਾਮਪਲਸ ਨੇ, ਆਪਾਂ ਉਸ ਪ੍ਰਕਿਰਤੀ ਦੀ ਬਣਾਈ ਹੋਈ ਸੋਹਣੀ ਚੀਜ਼ ਦੀ ਤਾਰੀਫ ਨਹੀਂ ਕਰ ਸਕਦੇ ਸ਼ਬਦਾਂ 'ਚ। ਇੰਨਾ ਹੀ ਕਹਿੰਦੇ ਆ ਵੀ ਜਿੱਥੇ ਵੀ ਸਾਡੀ ਭੈਣਾਂ ਨੇ, ਜਿਨ੍ਹਾਂ ਨੂੰ ਤਸ਼ੱਦਦ ਮਿਲਦੀ ਆ ਜਾਂ ਜਿਨ੍ਹਾਂ ਨੂੰ ਸਮਾਜ ਵਿੱਚ ਨੀਵੇਂ ਦਰਜੇ ਤੇ ਦੇਖਿਆ ਜਾਂਦਾ, ਉਹਨਾਂ ਨੂੰ ਆਪਾਂ ਹੀ ਅਪਲਿਫਟਮੈਂਟ ਦੇਣੀ ਹੈ, ਉਹਨਾਂ ਨੂੰ ਆਪਾਂ ਹੀ ਉੱਚੇ ਲੈ ਕੇ ਆਉਣਾ ਹੈ। ਜੇ ਤੁਹਾਡੇ ਘਰ 'ਚ ਇੱਕ ਕੰਮ ਕਰਨ ਵਾਲੀ ਲੇਡੀ ਵੀ ਆਉਂਦੀ ਹੈ, ਉਹਦੀ ਵੀ ਉਨੀ ਇੱਜ਼ਤ ਹੈ ਜਿੰਨੀ ਕੁਰਸੀ ਤੇ ਬੈਠੇ ਹੋਏ ਮਿਨਿਸਟਰ ਦੀ, ਜੱਜ ਦੀ ਜਾਂ ਚੇਅਰਪਰਸਨ ਦੀ। ਤੁਸੀਂ ਹਰ ਬੇਸਿਕ ਤੋਂ ਸ਼ੁਰੂ ਕਰਕੇ ਵੀ ਜੋ ਕਿਸੇ ਨੂੰ ਰਿਸਪੈਕਟ ਦਿੰਦੇ ਹੋ, ਉਹਦੇ ਕੰਮ ਦੀ ਇੱਜ਼ਤ ਕਰਦੇ ਹੋ, ਤਾਂ ਤੁਸੀਂ ਆਪਣੇ ਆਪ 'ਚ ਇੱਕ ਬਹੁਤ ਵੱਡਾ ਅਵਾਰਡ ਦਿੰਦੇ ਹੋ ਉਸ ਬੰਦੇ ਨੂੰ। ਕੋਈ ਤਗਮੇ ਦੇਣ ਨਾਲ, ਕੋਈ ਸ਼ੀਲਡਾਂ ਦੇਣ ਨਾਲ ਇਨਾਮ ਨਹੀਂ ਹੁੰਦਾ। ਤੁਸੀਂ ਕਿਸੇ ਦੇ ਕੰਮ ਨੂੰ ਐਪਰੀਸ਼ੀਏਸ਼ਨ ਕਰਦੇ ਹੋ, ਉਹ ਵੀ ਬਹੁਤ ਵੱਡਾ ਇਨਾਮ ਹੈ। ਇੰਨਾ ਹੀ ਕਹਿੰਦੇ ਹੋਏ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਰੇਨੂ ਰਿਸ਼ੀ ਜੀ, ਮੇਰੇ ਲਾਇਕ ਕਦੇ ਵੀ ਕੋਈ ਸੇਵਾ ਹੋਵੇ, ਹਿਊਮਨ ਰਾਈਟ ਮੰਚ ਵੱਲੋਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। Thank you so much.